ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਪਨ ਓਕਾੜਾ ਤੇ ਤੁਸੀਂ ਦੇਖ ਰਹੇ ਹੋ Voice Punjab Time. Voice Punjab Time ਦੇ ਉੱਪਰ ਅਸੀਂ ਲੋਕਾਂ ਦਾ ਮਨੋਰੰਜਨ ਵੀ ਕਰਦੇ ਹਾਂ, ਖਬਰਾਂ ਦੇ ਨਾਲ ਨਾਲ ਅਸੀਂ ਮਨੋਰੰਜਨ ਵੱਲ ਵੀ ਜਿਹੜਾ ਹੈਗਾ ਜਾਂਦੇ ਹੈਗੇ ਹਾਂ, ਤਾਂ ਕਿ ਲੋਕ ਜਿਹੜੇ ਹੈਗੇ ਨੇ ਮਨੋਰੰਜਨ ਕਰਨ। ਅੱਜ ਕੱਲ੍ਹ ਦੇ ਟੈਨਿਸ ਭਰੀ ਦੁਨੀਆ ਜ਼ਿੰਦਗੀ ਦੇ ਵਿੱਚ ਜਿਹੜਾ ਹੈਗਾ ਮਨੋਰੰਜਨ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਅਸੀਂ ਸੁਣਦੇ ਹੁੰਦੇ ਸੀਗੇ ਛੋਟੇ ਹੁੰਦੇ ਕਿ ਬੰਬੇ ਦੇ ਵਿੱਚ ਐਸਲ ਵਰਲਡ ਹੈ, ਔਰ ਹੁਣ ਜੇ ਆਪਾਂ ਗੱਲ ਕਰੀਏ ਮੋਗਾ ਦੀ, ਜਿੱਥੇ ਕਿਹਾ ਜਾਂਦਾ ਸੀਗਾ ਕਿ ਮੋਗਾ ਚਾਹ ਜੋਗਾ, ਪਰ ਹੁਣ ਮੋਗਾ ਜਿਹੜਾ ਹੈਗਾ ਚਾਹ ਜੋਗਾ ਨਹੀਂ ਰਹਿ ਗਿਆ ਹੈਗਾ। ਇੱਥੇ ਹੁਣ ਤੁਹਾਨੂੰ ਐਸਲ ਵਰਲਡ ਦਾ ਨਜ਼ਾਰਾ ਵੀ ਜਿਹੜਾ ਹੈਗਾ ਦੇਖਣ ਨੂੰ ਮਿਲਦਾ ਹੈਗਾ। ਇਸੇ ਤਰ੍ਹਾਂ ਹੀ ਜੇ ਗੱਲ ਕਰੀਏ ਅੱਜ ਕੱਲ੍ਹ ਦੇ ਦਿਨਾਂ ਦੀ, ਤੇ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਜਿਵੇਂ ਕ੍ਰਿਸਮਸ ਆ ਰਹੀ ਹੈਗੀ ਹੈ, ਤਿਉਹਾਰ ਚੱਲ ਰਹੇ ਨੇ, ਛੁੱਟੀਆਂ ਵੀ ਆ ਰਹੀਆਂ ਨੇ ਸਕੂਲਾਂ ਦੇ ਵਿੱਚ, ਤੇ ਮਨੋਰੰਜਨ ਵਾਸਤੇ ਜਿਹੜਾ ਹੈਗਾ ਹੁਣ ਮੋਗਾ ਦੇ ਵਿੱਚ ਮੇਲਾ ਲੱਗਿਆ ਹੋਇਆ। ਸੋ ਤੁਹਾਨੂੰ ਅਸੀਂ ਲੈ ਕੇ ਆਏ ਹੈਗੇ ਆ ਮੋਗਾ ਦੇ ਮੇਲੇ ਦੇ ਵਿੱਚ, ਜਿੱਥੇ ਕਿ ਤੁਹਾਨੂੰ ਸਭ ਤੋਂ ਜ਼ਿਆਦਾ ਨਜ਼ਾਰਾ ਜਿਹੜਾ ਦੇਖਣ ਵਾਲਾ ਮਿਲੇਗਾ, ਉਹ ਮਿਲੇਗਾ ਭੂਤ ਬੰਗਲਾ ਹੈਗਾ, ਮੌਤ ਦਾ ਖੂਹਾ ਹੈਗਾ, ਊਠ ਦੀ ਸਵਾਰੀ ਹੈਗੀ ਆ, ਤੇ ਹੋਰ ਤੁਹਾਨੂੰ ਖਾਣ ਪੀਣ ਦਾ ਕਾਫੀ ਜਿਹੜਾ ਹੈਗਾ ਇੱਥੇ ਸਮਾਨ ਮਿਲੇਗਾ। ਨਾਲ ਦੀ ਨਾਲ ਜਿਹੜਾ ਹੈਗਾ ਸ਼ਾਪਿੰਗ ਜਿਹੜੀ ਹੈਗੀ ਹੈ ਉਹ ਵੀ ਇੱਥੇ ਤੁਸੀਂ ਕਰ ਸਕਦੇ ਹੋ। ਵੈਰਾਈਟੀ ਜਿਹੜੀ ਹੈਗੀ ਹੈ, ਵੱਖ-ਵੱਖ ਸਟੇਟਾਂ ਤੋਂ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੇ ਦੁਕਾਨਾਂ ਲਾਈਆਂ ਹੋਈਆਂ ਨੇ, ਤੁਸੀਂ ਵੈਰਾਈਟੀ ਵੀ ਦੇਖ ਸਕਦੇ ਹੋ। ਤੁਸੀਂ ਦੇਖਦੇ ਹੋ ਕਿ ਸਭ ਤੋਂ ਪਹਿਲਾਂ ਜਿਹੜੀ ਹੈਗੀ ਹੈ ਸਭ ਤੋਂ ਚੀਪੈਸਟ ਜਿਹੜਾ ਹੈਗਾ ਇੱਥੇ ਮੋਗਾ ਦੇ ਵਿੱਚ ਜਿਹੜਾ ਹੈਗਾ ਐਂਟਰੀ ਦਿੱਤੀ ਗਈ ਹੈਗੀ ਹੈ, 30 ਰੁਪਏ ਦੀ ਐਂਟਰੀ ਜਿਹੜੀ ਹੈਗੀ ਹੈ ਸ਼ਾਇਦ ਇਹਨਾਂ ਨੇ ਦਿੱਤੀ ਹੈਗੀ ਆ, ਔਰ ਅੰਦਰ ਜਿਹੜਾ ਹੈਗਾ ਮਨੋਰੰਜਨ ਤੁਸੀਂ ਜਿਹੜਾ ਹੈਗਾ ਪੂਰਾ ਕਰ ਸਕਦੇ ਹੋ। ਇੱਥੋਂ ਤੁਸੀਂ ਟਿਕਟ ਕਟਾਓਗੇ ਔਰ ਨਾਲ ਦੀ ਨਾਲ ਹੀ ਜਿਹੜਾ ਹੈਗਾ ਤੁਸੀਂ ਐਂਟਰੀ ਕਰਕੇ ਅੰਦਰ ਜਾਓਗੇ। ਔਰ ਸਭ ਤੋਂ ਵੱਡੀ ਗੱਲ ਕਿ ਆਮ ਮੇਲਿਆਂ ਦੇ ਵਿੱਚ ਦੇਖਿਆ ਜਾਂਦਾ ਹੈਗਾ ਕਿ ਸਿਕਿਉਰਿਟੀ, ਜੇ ਆਪਾਂ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਸਿਕਿਉਰਿਟੀ ਦੇ ਵੀ ਜਿਹੜੇ ਹੈਗੇ ਨੇ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸੋ ਆਓ ਆਪਾਂ ਚੱਲਦੇ ਹੈਗੇ ਹਾਂ ਮੋਗੇ ਦੇ ਮੇਲੇ ਦੇ ਵਿੱਚ ਤੇ ਦੇਖਦੇ ਹਾਂ ਭੂਤ ਬੰਗਲਾ ਤੇ ਮੌਤ ਦਾ ਖੂਹਾ ਤੇ ਕਰਦੇ ਹਾਂ ਊਠ ਦੀ ਸਵਾਰੀ।
ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਸੀਗੇ ਮੋਗਾ ਦੇ ਵਿੱਚ ਲੱਗਿਆ ਗਿਆ ਮੇਲਾ ਮੋਗੇ ਦਾ, ਜਿੱਥੇ ਤੁਹਾਨੂੰ ਹਰ ਤਰ੍ਹਾਂ ਦਾ ਪੰਜਾਬੀ ਜੇ ਖਾਣਾ ਨਾਲ ਮਿਲ ਰਿਹਾ ਹੈਗਾ ਤੇ ਨਾਲ ਤੁਹਾਨੂੰ ਪੰਜਾਬੀ ਡਰੈਸਾਂ ਮਿਲ ਰਹੀਆਂ ਹੈਗੀਆਂ। ਨਾਲ ਦੀ ਨਾਲ ਹੀ ਅਸੀਂ ਇਹ ਕਹਿ ਸਕਦੇ ਹੈਗੇ ਆ ਕਿ ਅਸੀਂ ਹੁਣ ਮੋਗੇ ਨਹੀਂ ਤੇ ਅਸੀਂ ਬੰਬੇ ਪਹੁੰਚ ਰਹੇ ਹੈਗੇ ਆ ਔਰ ਬੰਬੇ ਦੇ ਐਸਲ ਵਰਲਡ ਦੇ ਵਿੱਚ ਘੁੰਮ ਰਹੇ ਹੈਗੇ ਆ। ਲੋਕ ਖੜੇ ਨੇ, ਕਾਫੀ ਇੰਜੋਏ ਕਰ ਰਹੇ ਨੇ, ਕਰਕੇ ਵੀ ਆਏ ਨੇ, ਕਾਫੀ ਸਾਰੇ ਝੂਟੇ ਲੈ ਕੇ ਆਏ ਹੋ ਜੀ। ਲੱਗ ਰਿਹਾ ਹੈਗਾ ਵੀ ਆਪਾਂ ਐਸਲ ਵਰਲਡ 'ਚ ਪਹੁੰਚੇ ਹਾਂ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗ ਰਿਹਾ ਵਾ, ਕੁਛ ਵੇਖਣ ਨੂੰ, ਕੁਛ ਬੱਚਿਆਂ ਲਈ, ਕੁਛ ਆਪਦੇ ਲਈ ਇੰਜੋਏ ਕਰਨ ਡਿਊਟੀ ਤੋਂ ਆ ਕੇ ਥੋੜ੍ਹਾ ਵਧੀਆ ਲੱਗ ਰਿਹਾ ਵਾ ਕੁਛ ਚੀਜ਼ ਦੇਖਣ ਨੂੰ। ਆਮ ਮੇਲਿਆਂ 'ਤੇ ਤਾਂ ਨਹੀਂ ਜਾਇਆ ਜਾਂਦਾ, ਪਰ ਮੇਲੇ ਵਾਲਾ ਮਾਹੌਲ ਹਰ ਚੀਜ਼ ਆ, ਵਧੀਆ ਲੱਗ ਰਿਹਾ ਵਾ ਆ ਕੇ।
ਲੱਗ ਰਿਹਾ ਫੈਂਸੀ ਮੇਲਾ ਜਿਹਾ ਹੈਗਾ।
ਹਾਂਜੀ ਹਾਂ, ਨਹੀਂ ਨਹੀਂ, ਪੰਜਾਬੀ ਵੀ ਆ, ਫੈਂਸੀ ਵੀ ਆ, ਸਾਰੀਆਂ ਚੀਜ਼ਾਂ ਮਿਕਸ ਆ, ਵਧੀਆ ਵਾ। ਬੱਚਾ
ਆਪਾਂ ਕਹਿੰਦੇ ਹੁੰਦੇ ਸੀਗੇ ਵੀ ਮੋਗਾ ਚਾਹ ਜੋਗਾ, ਕੀ ਤੁਹਾਨੂੰ ਲੱਗਦਾ ਹੁਣ ਮੋਗਾ ਹੁਣ ਕੀ ਕਹਿ ਸਕਦੇ ਆ?
ਨਹੀਂ, ਹੁਣ ਉਹ ਗੱਲ ਨਹੀਂ ਰਹੀ। ਬਹੁਤ ਚੀਜ਼ਾਂ, ਬਹੁਤ ਚੀਜ਼ਾਂ ਆ। ਜਦੋਂ ਹੁਣ ਆਪਾਂ ਵੀਡੀਓ ਪਾਈ ਦੀ ਆ ਵਾ, ਕਾਫੀ ਲੋਕ ਕਹਿੰਦੇ ਤਾਂ ਤੁਹਾਡੇ ਮੇਲਾ ਲੱਗਦਾ ਵਾ, ਕਾਫੀ ਸਾਲਾਂ ਤੋਂ ਲੱਗ ਰਿਹਾ, 2-3 ਸਾਲ ਹੋ ਗਿਆ ਤੇ ਬਹੁਤ ਵਧੀਆ ਲੱਗ ਰਿਹਾ ਵਾ।
ਜੇ ਆਪਾਂ ਮੇਨ ਮੇਲਿਆਂ ਦੇ ਵਿੱਚ ਦੇਖਿਆ ਜਾਂਦਾ ਹੈਗਾ ਕਿ ਇੰਤਜ਼ਾਮਾਂ ਦਾ ਕਿੱਦਾਂ ਦਾ ਇੰਤਜ਼ਾਮਾਂ ਦਾ ਹੈਗਾ, ਸਿਕਿਉਰਿਟੀ ਕਿੱਦਾਂ ਦੀ, ਉਹ ਕਿਵੇਂ ਲੱਗਿਆ ਹੈਗਾ
ਸਿਕਿਉਰਿਟੀ ਬਹੁਤ ਵਧੀਆ ਵਾ, ਹਰ ਥਾਂ ਬਾਉਂਸਰ ਖੜੇ ਆ, ਜਾਂ ਇੱਦਾਂ ਹੈ ਨੀਗਾ ਵੀ ਕੋਈ ਚੀਜ਼ ਤੁਹਾਡੀ ਚੋਰੀ ਹੋ ਜੂ ਜਾਂ ਕੁਛ ਵੀ ਆ, ਹਰ ਚੀਜ਼ ਥਾਂ ਤੇ ਅਲੱਗ-ਅਲੱਗ ਆ, ਬਹੁਤ ਵਧੀਆ ਲੱਗ ਰਿਹਾ ਵਾ ਆ ਕੇ।
ਸੇਫਟੀ ਵੱਲੋਂ?
ਸੇਫਟੀ ਵੀ ਬੱਚਿਆਂ ਵੱਲੋਂ ਵੀ, ਇੱਦਾਂ ਨੀਗਾ ਵੀ ਬੱਚਾ ਤੁਹਾਡਾ ਗੁੰਮ ਜੂ ਜਾਂ ਕੁਛ, ਵਧੀਆ ਲੱਗ ਰਿਹਾ ਜੀ।
ਬਿਲਕੁਲ ਜੀ, ਸੇਫਟੀ ਵੱਲੋਂ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਵਧੀਆ ਜਿਹੜਾ ਇੰਤਜ਼ਾਮ ਕੀਤਾ ਗਿਆ ਹੈਗਾ। ਹੋਰ ਵੀ ਲੋਕ ਹੈਗੇ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ। ਪਹਿਲਾਂ ਤੁਸੀਂ ਦੇਖੋ ਮੇਲੇ ਦੀਆਂ ਝਲਕੀਆਂ। ਸੋ ਵੱਖ-ਵੱਖ ਤੁਹਾਨੂੰ ਸਟਾਲਾਂ ਦਿਖਾ ਰਹੇ ਸੀਗੇ। ਪਹਿਲੀ ਵਾਰੀ ਅਸੀਂ ਦੇਖ ਰਹੇ ਹੈਗੇ ਜਦੋਂ ਮੇਲੇ ਦੇ ਵਿੱਚ ਤੁਹਾਨੂੰ ਗਰਮ ਕੱਪੜੇ ਵੀ ਜਿਹੜੇ ਹੈਗੇ ਨੇ ਇੱਥੇ ਖਰੀਦਣ ਨੂੰ ਮਿਲ ਰਹੇ ਨੇ। ਬੰਬੇ ਤਾਂ ਬਹੁਤ ਵਾਰੀ ਗਏ ਸੀ, ਪਰ ਮੋਗੇ ਦੇ ਵਿੱਚ ਜਿਹੜਾ ਐਸਲ ਵਰਲਡ ਦੀ ਜਗ੍ਹਾ ਤੇ ਇੱਕ ਮੇਲਾ ਲੱਗਿਆ ਹੈਗਾ। ਮੇਅਰ ਸਾਹਿਬ ਆਏ ਨੇ। ਮੇਅਰ ਸਾਹਿਬ, ਅੱਜ ਐ ਨਹੀਂ ਲੱਗਦਾ ਗਾ ਵੀ ਛੋਟੇ ਜਿਹੇ ਛੋਟੇ ਜਿਹੇ ਛੋਟੇ ਜਿਹੇ ਬੱਚੇ ਬਣ ਗਏ?
ਦੇਖੋ ਜੀ, ਮੇਲਾ ਮੋਗੇ ਦਾ ਬੜੇ ਖੁਸ਼ੀਆਂ ਦੇ ਪਲ ਹੁੰਦੇ ਆ ਜਦੋਂ ਕਿ ਛੋਟੇ ਛੋਟੇ ਬੱਚਿਆਂ ਨੂੰ ਇਹੋ ਜਿਹੇ ਮੇਲਿਆਂ ਵਿੱਚ ਵੇਖਿਆ ਜਾਂਦਾ, ਆਪਦਾ ਵੀ ਬਚਪਨ ਯਾਦ ਆ ਜਾਂਦਾ ਵਾ। ਤੇ ਇਹੋ ਜਿਹੇ ਮੇਲੇ ਜਾਂ ਸੱਭਿਆਚਾਰ ਜਾਂ ਕਿ ਵੱਖ ਵੱਖ ਸਟਾਲਾਂ, ਮੈਂ ਕਿਹਾ ਇਹੋ ਜਿਹੇ ਜਿਹੜੇ ਪ੍ਰੋਗਰਾਮ ਆ ਬਿਲਕੁਲ ਉਲੀਕਣੇ ਚਾਹੀਦੇ ਆ, ਚਾਹੇ ਕਿਸੇ ਵੀ ਸ਼ਹਿਰ ਦੇ ਵਿੱਚ, ਕਿਉਂਕਿ ਇੱਕ ਮੋਗੇ ਸ਼ਹਿਰ ਦੇ ਵਿੱਚ ਜਿਹੜਾ ਮੇਲਾ ਮੋਗੇ ਦਾ ਲੱਗਿਆ ਹੋਇਆ ਐਮਰਮ ਟਰੱਸਟ ਦੇ ਵਿੱਚ, ਕਿਉਂਕਿ ਬਹੁਤ ਵਧੀਆ ਇਹ ਸ਼ਲਾਘਾਯੋਗ ਕਦਮ ਆ ਜਿਹੜਾ ਕਿ ਇਹਨਾਂ ਭਰਾਵਾਂ ਵੱਲੋਂ ਕੀਤਾ ਜਾਂਦਾ। ਇਹਨਾਂ ਦੀ ਜਿੰਨੀ ਵੀ ਸਮੁੱਚੀ ਟੀਮ ਆ, ਇਹਨਾਂ ਨੇ ਸਾਡੇ ਨਾਲ ਵੀ ਤਾਲਮੇਲ ਕੀਤਾ ਸੀ, ਜਿੱਥੇ ਵੀ ਸਾਡੀ ਜ਼ਰੂਰਤ ਪਈ ਆ ਤੇ ਭਰਾਵਾਂ ਦੇ ਨਾਲ ਖੜ੍ਹੇ ਆ ਤੇ ਬਹੁਤ ਚੰਗਾ ਲੱਗਦਾ। ਮੈਂ ਵੀ ਅੱਜ ਆਪਦੇ ਪਰਿਵਾਰ ਦੇ ਨਾਲ ਪੂਰੇ ਦੇ ਨਾਲ ਇਸ ਮੇਲਾ ਵੇਖਣ ਆਇਆ ਤੇ ਜਿਹੜਾ ਕਿ ਕਹਿ ਲਓ ਵੀ ਬੱਚੇ ਤਾਂ ਜ਼ਰੂਰ ਵਿਦੇਸ਼ਾਂ ਦੇ ਵਿੱਚ ਹੈ ਤੇ ਪਰ ਉਹਨਾਂ ਦਾ ਬਚਪਨ ਅੱਜ ਵੇਖ ਕੇ ਯਾਦ ਆਉਂਦਾ ਵੀ ਅਸੀਂ ਵੀ ਕਿਤੇ ਬੱਚੇ ਸੀਗੇ।
ਬਿਲਕੁਲ ਬੱਚੇ ਸੀਗੇ, ਲੱਗਦਾ ਵੀ ਆਪਾਂ ਉਹੀ ਪੱਪੂ ਲਬਲੂ ਬਬਲੂ ਫਿਰ ਬਣ ਗਿਆ। ਮੈਮ, ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ, ਦੇਖ ਰਹੇ ਕਾਫੀ, ਇਹ ਕੜੇ ਦੀ ਗੱਲ ਕਰ ਰਹੇ ਸੀ ਕੁਛ, ਕੜੇ ਦੀ ਕੀ ਕਹਾਣੀ ਸੀ ਜੀ? ਉਹ ਕੜੇ ਦੀ ਗੱਲ ਸੀ, ਮੇਲੇ ਚੱਲਾਂਗੇ ਕੜਾ ਦਵਾਵਾਂਗੇ, ਉਹ ਕੀ ਕਹਾਣੀ ਸੀ ਜੀ?
ਨਹੀਂ ਨਹੀਂ ਜੀ, ਉਹ ਤਾਂ ਕੋਈ ਨਹੀਂ, ਵੈਸੇ ਹੀ ਮਜ਼ਾਕ ਸੀ।
ਵੈਸੇ ਦੇਖੋ ਜੀ, ਮੇਲੇ ਦੇ ਵਿੱਚ ਆ ਕੇ ਨਾ ਕੜਾ ਲੈਣ ਦੀ ਗੱਲ ਕੀਤੀ ਸੀਗੀ, ਪਰ ਹੁਣ ਕੁਝ ਛੁਪਾਇਆ ਜਾ ਰਿਹਾ। ਡਾਕਟਰ ਸਾਹਿਬ, ਮਰੀਜ਼ ਬੜੇ ਦੇਖਦੇ ਹਾਂ ਆਪਾਂ, ਪਰ ਅੱਜ ਜਿਹੜਾ ਇੰਜੋਏ ਦੇਖ ਰਹੇ ਹਾਂ ਆਪਾਂ ਬੱਚੇ ਦੇ ਨਾਲ ਮੇਲੇ 'ਚ ਆ ਕੇ, ਕਿੱਦਾਂ ਲੱਗ ਰਿਹਾ?
ਜੀ। ਜੀ ਜੀ ਜੀ, ਬਹੁਤ ਵਧੀਆ ਲੱਗ ਰਿਹਾ ਮੇਲੇ 'ਚ ਆ ਕੇ। ਆਪਾਂ ਮਰੀਜ਼ ਤਾਂ ਚਲੋ ਦੇਖਦੇ ਹਾਂ ਰੋਜ਼ਾਨਾ ਪੇਸ਼ੇ 'ਚ, ਆਪਾਂ ਹਰੇਕ ਬੰਦਾ ਆਪਦੇ ਪੇਸ਼ੇ 'ਚ ਬਿਜ਼ੀ ਰਹਿੰਦਾ। ਪੇਸ਼ੇ ਤੋਂ ਸਿਵਾਏ ਆਪਾਂ ਨੂੰ ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ। ਅੱਜ ਮੈਂ ਆਪਣੇ ਬੱਚਿਆਂ ਨਾਲ ਇੱਥੇ ਮੇਲੇ ਦੇਖਣ ਆਇਆ, ਬਹੁਤ ਵਧੀਆ ਤੇ ਆਨੰਦ ਆ ਰਿਹਾ।
ਮੇਅਰ ਸਾਹਿਬ, ਸਭ ਤੋਂ ਵੱਡੀ ਗੱਲ ਹੁੰਦੀ ਹੈਗੀ ਆ ਕਿ ਇਹੋ ਜਿਹੇ ਮੇਲਿਆਂ ਦੇ ਵਿੱਚ ਜ਼ਰੂਰਤ ਹੁੰਦੀ ਆ ਸਿਕਿਉਰਿਟੀ ਦੀ। ਸਿਕਿਉਰਿਟੀ ਦੇ ਪ੍ਰਬੰਧ ਕਿੱਦਾਂ ਦੇ ਨੇ?
ਮੈਂ ਨਹੀਂ ਸਮਝਦਾ ਕਿ ਮੋਗੇ ਸ਼ਹਿਰ ਦੇ ਜਿੱਥੇ ਕਿ ਆਪਾਂ ਇਸ ਵਿੱਚ ਮੋਗਾ ਮੇਲੇ ਦੇ ਵਿੱਚ ਖੜੇ ਆ, ਤੁਸੀਂ ਆਪ ਹੀ ਵੇਖ ਰਹੇ ਕਿ ਇੱਕ ਬਹੁਤ ਵਧੀਆ ਤੇ ਸੁਚੱਜੇ ਢੰਗ ਨਾਲ ਜਿਹੜਾ ਕਿ ਕਮੇਟੀ ਨੇ ਪ੍ਰੋਗਰਾਮ ਲਿਖਿਆ ਗਿਆ, ਜਿੱਥੇ ਕਿ ਪ੍ਰਸ਼ਾਸਨ ਦੀ ਗੱਲ ਕਰੀਏ, ਕਿਉਂਕਿ ਮਾਣਯੋਗ ਐਮਐਲਏ ਸਾਹਿਬ ਜਾਂ ਸਾਡੀ ਸਮੁੱਚੀ ਟੀਮ ਹਮੇਸ਼ਾ ਹੀ ਇਹਨਾਂ ਦੇ ਸਹਿਯੋਗ ਵਾਸਤੇ ਖੜੀ ਆ। ਅਸੀਂ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹੋ ਜਿਹੀ ਕੋਈ ਵੀ ਘਟਨਾ ਨਹੀਂ ਹੋਊਗੀ, ਕਿਉਂਕਿ ਜਿੱਥੇ ਅਸੀਂ ਸਾਡੇ ਸਹਿਯੋਗ ਆ ਉੱਥੇ ਅਸੀਂ ਵੀ ਇਹਨਾਂ ਦਾ ਸਹਿਯੋਗ ਕਰਾਂਗੇ ਤੇ ਜਿੱਥੇ ਕਿ ਇਹਨਾਂ ਦੀ ਟੀਮ ਦਾ ਸਾਨੂੰ ਸਹਿਯੋਗ ਆ ਤੇ ਉਹ ਸਾਨੂੰ ਵੀ ਇਹ ਸਹਿਯੋਗ ਆਪਦਾ ਦੇ ਰਹੇ ਆ।
ਬਿਲਕੁਲ ਜੀ ਬਿਲਕੁਲ, ਪ੍ਰਸ਼ਾਸਨ ਵੱਲੋਂ ਵੀ ਜਿਹੜੇ ਹੈਗੇ ਨੇ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਕਿ ਮੋਗਾ ਚਾਹ ਜੋਗਾ, ਹੁਣ ਮੋਗਾ ਚਾਹ ਜੋਗਾ ਨਹੀਂ ਹੈ, ਮੋਗਾ ਹੁਣ ਮੇਲਿਆਂ ਜੋਗਾ ਵੀ ਬਣ ਚੁੱਕਿਆ ਹੈਗਾ। ਚਲੋ ਅੱਗੇ ਤੇ ਚੱਲਦੇ ਹਾਂ, ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ ਮੇਲੇ ਦੇ ਨਜ਼ਾਰੇ। ਸੋ ਮੇਲੇ ਦੇ ਤੁਹਾਨੂੰ ਮੈਂ ਵੱਖ-ਵੱਖ ਨਜ਼ਾਰੇ ਦਿਖਾ ਰਿਹਾ ਸੀਗਾ, ਚਾਹੇ ਆਪਾਂ ਕਹਿ ਦਈਏ ਸਿੰਗਾਪੁਰ ਦਾ ਮੇਲਾ ਤੇ ਚਾਹੇ ਕਹਿ ਦਈਏ ਬੰਬੇ ਦਾ ਐਸਲ ਵਰਲਡ, ਪਰ ਹੁਣ ਮੋਗੇ ਦਾ ਮੇਲਾ, ਜਿੱਥੇ ਕਿ ਇਸ ਵੇਲੇ ਜਿਵੇਂ ਸਰਦੀਆਂ ਸ਼ੁਰੂ ਹੋ ਗਈਆਂ ਨੇ ਤੇ ਤੁਹਾਨੂੰ ਮੈਂ ਦੱਸ ਰਿਹਾ ਸੀਗਾ ਕਿ ਸਰਦੀਆਂ ਵਾਸਤੇ ਤੁਹਾਨੂੰ ਇਸ ਮੇਲੇ ਦੇ ਵਿੱਚੋਂ ਬੜੇ ਹੀ ਸਸਤੇ ਰੇਟ ਦੇ ਉੱਤੇ ਜਿਹੜੀ ਹੈਗੀਆਂ ਡਰੈਸਾਂ ਵੀ ਮਿਲ ਸਕਦੀਆਂ, ਕੋਟ ਮਿਲ ਸਕਦੇ ਨੇ, ਸਵੈਟਰ ਮਿਲ ਸਕਦੇ ਨੇ। ਇਸ ਤਰ੍ਹਾਂ ਜੇ ਇਹੋ ਜਿਹੀਆਂ ਚੀਜ਼ਾਂ ਮੇਲਿਆਂ ਦੇ ਉੱਤੇ ਜਿਹੜੀਆਂ ਖਰੀਦੀਆਂ ਜਾਂਦੀਆਂ ਨੇ ਔਰ ਇਹ ਯਾਦਗਾਰ ਬਣ ਜਾਂਦੀਆਂ ਨੇ ਕਿ ਅਸੀਂ ਮੇਲੇ ਤੇ ਗਏ ਸੀਗੇ ਔਰ ਉੱਥੋਂ ਅਸੀਂ ਜਿਹੜਾ ਹੈਗਾ ਸਵੈਟਰ ਖਰੀਦਿਆ। ਬੰਬੇ ਤੋਂ ਵਾਪਸ ਆ ਗਏ ਆ ਮੋਗੇ, ਤੇ ਮੋਗੇ ਦੇ ਵਿੱਚ ਜਿਹੜਾ ਮੇਲਾ ਲੱਗਿਆ ਤੇ ਆਰਗੇਨਾਈਜ਼ਰ ਹੈਗੇ ਨੇ ਮੇਲੇ ਦੇ ਮੇਰੇ ਨਾਲ, ਇਹਨਾਂ ਨੂੰ ਪੁੱਛਦੇ ਆ। ਸਰ, ਮੇਲਾ ਲੱਗ ਰਿਹਾ, ਬੜਾ ਜੋਸ਼ ਹੈ ਲੋਕਾਂ ਦੇ ਵਿੱਚ ਮੇਲਾ ਦੇਖਣ ਦਾ, ਕੀ ਕਹੋਗੇ ਇਹਦੇ ਬਾਰੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਸਾਰੇ ਹੀ ਮੋਗਾ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਤੁਹਾਡੇ ਸਾਹਮਣੇ ਦੇਖੋ, ਮੇਲਾ ਭਰਿਆ ਪਿਆ ਹੈ ਜੀ।
ਵੱਖ-ਵੱਖ ਸਟਾਲਾਂ ਲੱਗੀਆਂ ਨੇ। ਇਸ ਮੇਲੇ ਦੇ ਵਿੱਚ ਇਕੱਲਾ ਲੋਕਾਂ ਦਾ ਹੀ ਨਹੀਂ, ਦੇਖੋ ਘੱਟੋ ਘੱਟ ਮੇਰੇ ਹਿਸਾਬ ਨਾਲ ਜਿਹੜਾ 1000 ਬੰਦਾ ਜਿਨ੍ਹਾਂ ਨੂੰ ਰੁਜ਼ਗਾਰ ਮਿਲਦਾ ਹੈ, ਉਹਨਾਂ ਦੇ ਘਰ ਚੱਲਦੇ ਨੇ, ਬੜੀ ਖੁਸ਼ੀ ਹੁੰਦੀ ਹੈ। ਤੁਸੀਂ ਇਸ ਮੇਲੇ ਦੇ ਵਿੱਚ ਆਓ, ਮੇਰਾ ਇਹੀ ਸੁਨੇਹਾ ਹੈ ਜੀ। ਉਰੇ ਦੇਖੋ 120 ਰੁਪਏ ਦੇ ਤੁਹਾਨੂੰ ਬਹੁਤ ਵਧੀਆ ਵਧੀਆ ਚੀਜ਼ਾਂ ਮਿਲਦੀਆਂ ਨੇ ਜੀ। ਆਓਗੇ, ਬਹੁਤ ਹੀ ਸਾਫ਼ ਸੁਥਰੀ ਕੰਟੀਨ ਹੈ ਜਿਹਦੇ ਵਿੱਚ ਤੁਹਾਨੂੰ ਖਾਣ ਨੂੰ ਸਾਫ਼ ਸੁਥਰਾ ਸਮਾਨ ਮਿਲੂਗਾ। ਤੇ ਇਸ ਮੇਲੇ ਦੇ ਵਿੱਚ 20 ਤੋਂ 25 ਤਰ੍ਹਾਂ ਦੇ ਝੂਲੇ, ਜਿਵੇਂ ਕਿ ਆਪਾਂ ਐਕਸਲ ਵਰਲਡ ਦੇ ਵਿੱਚ ਦੇਖਦੇ ਹਾਂ, ਹਥੌੜਾ ਹੋ ਗਿਆ, ਆਪਣਾ ਕਿਸ਼ਤੀ ਹੋ ਗਈ, ਆਪਣਾ ਹਰ ਇੱਕ ਤਰ੍ਹਾਂ ਦੇ ਝੂਲੇ ਹੈ। ਭੂਤ ਬੰਗਲਾ ਲੱਗਿਆ ਹੈ, ਰਾਜਸਥਾਨ ਤੋਂ ਸਪੈਸ਼ਲ ਸਾਨੇ ਊਠ ਬੁਲਾਏ ਨੇ ਜੀ, ਊਠ ਦੀ ਸਵਾਰੀ ਕਰੋਗੇ, ਬਹੁਤ ਹੀ ਵਧੀਆ। ਉਹ ਤੋਂ ਬਾਅਦ ਸਾਡੇ ਜਾਦੂਗਰ ਜੀ ਜੋ ਦਿੱਲੀ ਤੋਂ ਆਏ ਨੇ, ਬਹੁਤ ਹੀ ਵਧੀਆ ਮਜੀਸ਼ੀਅਨ ਨੇ ਜੀ, ਬਹੁਤ ਵਧੀਆ ਕੰਮ ਹੈ। ਅੱਡ ਅੱਡ ਤਰ੍ਹਾਂ ਦੀਆਂ ਖੇਡਾਂ ਲੱਗੀਆਂ ਨੇ ਜਿਹੜਾ ਤੁਸੀਂ ਦੇਖੋਗੇ ਇਸ ਮੇਲੇ ਦੇ ਵਿੱਚ। ਸਾਰੇ ਹੀ ਮੋਗਾ ਨਿਵਾਸੀਆਂ ਦਾ ਅਸੀਂ ਤਹਿ ਦਿਲੋਂ ਤੋਂ ਧੰਨਵਾਦ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਸ ਮੇਲੇ 'ਚ ਆ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਓ ਜੀ।
ਇਹ ਜਿਹੜਾ ਮੇਲਾ ਤੁਸੀਂ ਮੋਗੇ ਲਗਾਇਆ ਹੈਗਾ ਜੀ, ਇਹ ਪਹਿਲਾਂ ਕਿੱਥੇ ਕਿੱਥੇ ਲੱਗ ਚੁੱਕਿਆ ਹੈਗਾ ਤੁਹਾਡਾ ਮੇਲਾ, ਕਿੱਥੇ ਕਿੱਥੇ ਲਗਾ ਰਹੇ ਹੋ?
ਇਸ ਤੋਂ ਪਹਿਲਾਂ ਦੇਖੋ ਅਸੀਂ ਪੰਜਾਬ 'ਚ ਤਾਂ ਪਹਿਲੀ ਵਾਰ ਲਾਇਆ ਹੈ। ਇਸ ਤੋਂ ਪਹਿਲਾਂ ਅਸੀਂ ਹਿਮਾਚਲ, ਹਰਿਆਣਾ, ਯੂਪੀ 'ਚ ਦੇ ਬਹੁਤ ਮੇਲੇ ਲਾਏ ਨੇ। ਪਹਿਲੀ ਵਾਰ ਅਸੀਂ ਮੋਗੇ ਦੇ ਵਿੱਚ, ਪੰਜਾਬ ਦੇ ਵਿੱਚ ਮੇਲਾ ਲਾ ਰਹੇ ਹਾਂ ਜੀ।
ਬਿਲਕੁਲ ਜੀ, ਇਹ ਮੇਲਾ ਜਿਹੜਾ ਲੱਗਿਆ ਹੈਗਾ ਪਹਿਲਾਂ ਦੂਜੀਆਂ ਸਟੇਟਾਂ ਦੇ ਵਿੱਚ ਹੀ ਲੱਗਦਾ ਸੀਗਾ, ਪਰ ਹੁਣ ਜਿਹੜਾ ਹੈਗਾ ਪੰਜਾਬ ਦੇ ਵਿੱਚ ਇਹਨਾਂ ਨੇ ਐਂਟਰੀ ਕੀਤੀ ਹੈਗੀ ਔਰ ਪੰਜਾਬ ਦੇ ਵਿੱਚ ਜਿਹੜੇ ਹੈਗੇ ਨੇ ਇਹ ਮੇਲੇ ਚੱਲ ਰਹੇ ਨੇ। ਸੋ ਤੁਹਾਨੂੰ ਅਸੀਂ ਦਿਖਾ ਰਹੇ ਸੀ ਮੋਗੇ ਦਾ ਮੇਲਾ ਤੇ ਤੁਸੀਂ ਇੱਕ ਵਾਰੀ ਵੀਡੀਓ ਦੇ ਵਿੱਚ ਤਾਂ ਦੇਖ ਹੀ ਰਹੇ ਹੋ, ਵੀਡੀਓ ਨੂੰ ਸ਼ੇਅਰ ਵੀ ਕਰੋਗੇ, ਪਰ ਇੱਕ ਵਾਰੀ ਜ਼ਰੂਰ ਜਿਹੜਾ ਹੈਗਾ ਟਿਕਟ ਲੈ ਕੇ ਮੇਲਾ ਜ਼ਰੂਰ ਦੇਖਣ ਵਾਸਤੇ ਆਓ।